ਸਰ, ਇਹ ਨਵੀਂ ਚੀਜ਼ ਦੇਖੀ ਆ ਮੈਂ ਤੁਹਾਡੇ ਕੋਲੇ, ਤੇ ਤੁਸੀਂ ਦੱਸੋ ਕੀ ਹੈ ਤੁਹਾਡਾ ਇਹ ਮੈਥਡ ਕੀ ਹੈ?
ਇਹ sir sound and vibrational therapy ਹੈ ਜੀ। ਹੁਣ ਮੈਂ ਤੁਹਾਨੂੰ ਜਿਹੜੀ ਥੈਰੇਪੀ ਦਿਖਾ ਰਿਹਾ, ਹਾਈਡਰੋਥੈਰੇਪੀ ਦਿਖਾ ਰਿਹਾ ਤੁਹਾਨੂੰ, Sound and vibrational therapy.
ਦੁਬਾਰੇ ਨਾਮ ਕਿ sound and vibration.
ਇਹ ਜੋ ਅਸੀਂ ਹੁਣ ਟੈਕਨੀਕ ਵਰਤ ਰਹੇ ਹਾਂ, ਇਹਨੂੰ ਅਸੀਂ ਹਾਈਡਰੋਥੈਰੇਪੀ ਬੋਲਦੇ ਹਾਂ।
ਜੀ।
ਹਾਈਡਰੋਥੈਰੇਪੀ ਦੇ ਵਿੱਚ ਕੀ ਹੈ ਕਿ ਅਸੀਂ ਪਾਣੀ ਯੂਜ਼ ਕਰਦੇ ਹਾਂ ਇਹਦੇ ਵਿੱਚ, ਠੀਕ ਹੈ ਜੀ। ਔਰ ਪਾਣੀ ਜਿਸ ਤਰ੍ਹਾਂ ਇਹ ਬਾਉਲ ਦੇ ਵਿੱਚ ਤੁਸੀਂ ਦੇਖ ਰਹੇ ਹੋ, ਪਾਣੀ ਦੇ ਵਿੱਚ,
ਇਹਦਾ ਅਜੀਬ ਗੱਲ ਹੈ ਜੀ।
ਹਾਂਜੀ, ਸੋ ਜਦੋਂ ਜਿਹੜੀ ਹਿਊਮਨ ਬਾਡੀ ਆ, ਹਿਊਮਨ ਬਾਡੀ ਦੇ ਵਿੱਚ, ਹਿਊਮਨ ਬਾਡੀ ਸਾਡੀ ਸੱਤਰ ਪਰਸੈਂਟ ਪਾਣੀ ਆ, ਠੀਕ ਹੈ ਜੀ।
ਹਾਂ ਜੀ।
ਸੋ ਜਿਸ ਤਰ੍ਹਾਂ ਇਹ ਬਾਉਲ ਦੇ ਵਿੱਚ ਪਾਣੀ ਵਾਈਬ੍ਰੇਟ ਕਰ ਰਿਹਾ, ਸਾਡੇ ਅੰਦਰ ਵੀ ਜੋ ਸਾਡਾ ਬਲੱਡ ਆ, ਜਿਸ ਤਰ੍ਹਾਂ ਬਲੱਡ ਦਾ ਲੋ ਹੋਣਾ ਜਾਂ ਹਾਈ ਹੋਣਾ, ਇਹ ਬਲੱਡ ਦੀ ਫਰੀਕੁਐਂਸੀ ਨੂੰ ਵੀ ਉਹਨੂੰ ਵੀ ਸੈੱਟ ਕਰਦਾ ਹੈ, ਠੀਕ ਹੈ ਜੀ।
ਜੀ ਜੀ ਜੀ। ਅੱਛਾ।
ਉਸ ਤੋਂ ਬਾਅਦ ਸਾਡਾ ਸਾਡਾ ਮਾਈਂਡ ਆ ਜਿਹੜਾ, ਮਾਈਂਡ, ਮਨ, ਮਨ ਦੇ ਵਿੱਚ, ਮਨ ਨੂੰ ਅਗਰ ਆਪਾਂ ਆਪਾਂ ਦੋ ਸ਼ਬਦਾਂ ਵਿੱਚ ਭਾਗ ਕਰਕੇ ਦੇਖੀਏ, ਮਨ ਮੰਤਰ, ਮਨ ਦੇ ਵਾਸਤੇ ਮੰਤਰ ਦਾ ਕੰਮ ਕਰਦਾ।
ਹਾਂ ਹਾਂ। ਅੱਛਾ
ਮਨ ਮੰਤਰ ਮਤਲਬ ਭਾਵ ਕੀ ਆ? ਤਰੰਗਾਂ।
ਜੀ ਜੀ
ਸੋ ਮਾਈਂਡ ਦੇ ਉੱਤੇ ਇਹ ਮੰਤਰ ਦੇ ਤੌਰ ਤੇ ਕੰਮ ਕਰਦਾ, ਜੋ ਮਾਈਂਡ ਦੀਆਂ ਵੇਵਸ ਨੇ ਉਹਦੀ ਫਰੀਕੁਐਂਸੀ ਨੂੰ ਵੀ ਸੈੱਟ ਕਰਦਾ ਹੈ।
ਜੀ।
ਸੋ ਜਦੋਂ ਅਸੀਂ ਬਾਹਰੀ ਰੂਪ 'ਚ
ਜਿਹੜੇ ਇਹਦਾ ਮਤਲਬ ਜਿਵੇਂ ਸਾਡਾ ਵਿਚਾਰਾਂ ਦਾ ਘਸਮਾਨ ਪੈਂਦਾ ਸਾਡੇ ਦਿਮਾਗ 'ਚ, ਵਿਚਾਰਾਂ ਦੀ ਲੱਖਾਂ ਵਿਚਾਰਾਂ ਦੀ ਟ੍ਰੈਫਿਕ ਚੱਲਦੀ ਆ, ਆਪਾਂ ਉਹਨੂੰ ਵੀ ਰੋਕ ਸਕਦੇ ਹਾਂ।
ਇਹਨੂੰ ਮੈਂ ਤੁਹਾਨੂੰ ਇੱਕ ਪ੍ਰੈਕਟੀਕਲ ਦਿੰਦਾ ਜੀ। ਇੱਥੇ ਇੱਕ ਤੁਸੀਂ ਇੱਥੇ ਜਦੋਂ ਆਪਾਂ ਨੂੰ ਦੇਖਦੇ ਆ ਤੁਸੀਂ, ਮੈਂ ਪਲੇ ਕਰ ਰਿਹਾ। ਹੁਣ ਜਦੋਂ ਇੰਨੀ ਫਰੀਕੁਐਂਸੀ ਇੱਕ ਸਾਥ ਵੱਜ ਰਹੀ ਹੈ ਇਹ, ਤਾਂ ਜੋ ਬਾਕੀ ਤੁਹਾਡੇ ਜੋ ਵਿਚਾਰਾਂ ਦੀ ਫਰੀਕੁਐਂਸੀ ਆ, ਉਹਨੇ ਇਹਦੇ ਸਾਹਮਣੇ ਛੋਟੀ ਹੋ ਜਾਣਾ।
ਜੀ ਜੀ। ਹੂੰ।
ਇਹ ਉਸੇ ਤਰ੍ਹਾਂ ਵਾ ਜਿਸ ਤਰ੍ਹਾਂ ਕਿ ਆਪਾਂ
ਦੇਖੋ, ਬੰਦੇ ਦੀ ਵੱਡੀ ਪ੍ਰੋਬਲਮ ਹੀ ਹੈ ਵਿਚਾਰ ਮਾਰਨਾ। ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਵੇ।
ਵਿਚਾਰ ਮਾਰ,
ਸੋ ਇਹੀ ਲੜਾਈ ਆ ਜਨਮ 'ਚ।
ਹਾਂਜੀ ਹਾਂਜੀ ਹਾਂਜੀ,
ਬੰਦਾ ਜਦੋਂ ਇਸ ਜਨਮ 'ਚ ਆਉਂਦਾ ਤਾਂ ਉਹਦੀ ਲੜਾਈ ਵਿਚਾਰਾਂ ਨਾਲ ਹੀ ਆ। ਜੇ ਵਿਚਾਰ ਰੁਕਣਗੇ ਤਾਂ ਰੱਬ ਦਾ ਕੋ ਕੁਛ ਨਾ ਕੁਛ ਰਾਹ ਫੜ ਫੜ ਸਕੂਗਾ।
ਵਿਚਾਰਾਂ ਨਾਲ। ਦੇਖੋ ਜੀ, ਰੱਬ ਦਾ ਰੱਬ ਦਾ ਵੀ, ਉਸ ਤੋਂ ਬਾਅਦ ਤੁਸੀਂ ਆਪਦੇ ਵਾਸਤੇ ਜੋ ਤੁਸੀਂ ਆਪਦੇ ਵਿਚਾਰ ਸਹੀ ਕਰਨੇ ਆ, ਉਹ ਵੀ ਜਦੋਂ ਤੁਸੀਂ ਜਿਹੜੇ ਅਣ ਜਦੋਂ ਆਪਾਂ ਵਿਚਾਰ ਨਹੀਂ ਚਾਹੁੰਦੇ ਉਹਨਾਂ ਨੂੰ ਕੱਟ ਕਰਾਂਗੇ, ਤਾਂ ਹੀ ਤੁਹਾਡੇ ਅੰਦਰ ਸਹੀ ਵਿਚਾਰ ਪੈਦਾ।
ਹਾਂ ਹਾਂ ਹਾਂਜੀ ਹਾਂਜੀ ਜੀ। ਹਾਂ,
ਸੋ ਪਹਿਲਾਂ ਆਪਾਂ ਨੂੰ ਨੈਗੇਟਿਵ ਵਿਚਾਰ ਕੱਟ ਕਰਨੇ ਪੈਣੇ ਆ।
ਕੌਨਸ਼ੀਅਸਨੈਸ ਪੈਦਾ ਕਰਦਾ ਕਿ ਵਿਚਾਰ ਮਾੜਾ ਆ ਰਿਹਾ, ਬੰਦਾ ਨੂੰ ਸਟਾਪ ਕਰੇ, ਉਹਨੂੰ ਘੋਲ ਉਹਦੇ ਨਾਲ ਘੁਲਣ ਨਾ ਲੱਗ ਜੇ, ਉਹਨੂੰ ਰੋਕ।
ਚੇਤਨਾ, ਹਾਂਜੀ ਹਾਂਜੀ, ਚੇਤਨਾ ਨੂੰ ਸਹੀ ਪਾਸੇ ਲਾਉਣ ਵਾਸਤੇ ਇਹ ਇੱਕ ਟੂਲ ਆ ਸਾਡੇ ਕੋਲੇ, ਯੋਗਾ ਦੀ ਇੱਕ ਬੜੀ ਪੁਰਾਣੀ ਵਿਧੀ ਆ।
ਚੇਤਨਾ ਜੀ। ਹਾਂ ਹਾਂ, ਇਹ ਈਜੀ ਟੂਲ ਹੈ, ਵੈਸੇ ਤਾਂ ਔਖਾ ਬਹੁਤ ਹੈ ਇਹ ਕੰਮ, ਇਹਦਾ ਮਹਾਂਪੁਰਸ਼ ਹੋ ਜਾਂਦਾ ਬੰਦਾ ਜਿਹੜਾ ਵਿਚਾਰ।
ਹਾਂਜੀ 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 ਹਾਂਜੀ।
ਹਾਂ
ਸੋ ਇਹ ਵੀ ਤੁਸੀਂ ਕਹਿ ਸਕਦੇ ਹੋ ਕਿ ਮਹਾਪੁਰਸ਼ ਬਣਨ ਦੀ ਇੱਕ ਇੱਕ ਵਿਧੀ ਆ ਇਹ।
ਹਾਂ ਹਾਂ, ਅਸੀਂ ਲੱਗੇ ਤਾਂ ਹੋਏ ਤਾਂ ਹੀ ਤੁਹਾਡੇ ਨਾਲ ਵਿਚਾਰ ਕਰਨ ਲੱਗ ਗਏ
ਸੋ ਇਹ ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਈ ਚਲੋ ਇਸ ਰਾਹ ਪਏ ਤਾਂ ਹੋਇਆ, ਪਰ ਪਰ ਰਾਹ ਬਹੁਤ ਔਖਾ ਔਖਾ ਵਾ।
ਹਾਂਜੀ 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 ਹਾਂਜੀ, ਨਹੀਂ, ਉਦਮ ਕਰੇ ਤੇ ਹੀ ਸਫਲਤਾ ਮਿਲਦੀ ਹੈ ਜੀ।
ਹਾਂ ਹਾਂ, ਚਲੋ ਬਹੁਤ ਵਧੀਆ ਲੱਗਿਆ। ਤੇ ਇਹਨਾਂ ਦੇ ਰੇਟ ਵਗੈਰਾ ਕੀ ਹੁੰਦੇ, ਕੀ ਘਰੇ ਇਹਨੂੰ ਕਿਵੇਂ ਯੂਜ਼ ਕਰ ਸਕਦਾ ਬੰਦਾ?
ਠੀਕ ਹੈ ਜੀ। ਇਹਨਾਂ ਦੇ ਇਹ ਸਰ ਥੋੜੀ ਜਿਹੀ ਪਹਿਲਾਂ ਇਹਦੀ ਬੇਸਿਕ ਤੁਹਾਨੂੰ ਇਹਦੀ ਅਹ, ਜਿਹੜੀ ਹੈਗੀ ਆ ਟੈਕਨੋਲੋਜੀ ਇਹਦੀ ਸਿੱਖਣੀ ਪੈਂਦੀ ਆ।
ਅੱਛਾ ਜੀ।
ਥੋੜੀ ਜਿਹੀਆਂ ਦੀ ਟੀਚਿੰਗ ਲਰਨ ਕਰਨੀਆਂ ਪੈਂਦੀਆਂ ਨੇ।
ਕੋਈ ਕਲਾਸਿਸ ਵਗੈਰਾ ਹੁੰਦੀਆਂ ਨੇ ਜੀ?
ਇਹਦਾ ਸੈਸ਼ਨ ਅਸੀਂ ਪ੍ਰੋਵਾਈਡ ਕਰਦੇ ਹਾਂ ਜੀ।
Online, offline?
ਇਹਦਾ ਜ਼ਿਆਦਾ ਜਿਹੜਾ ਇੰਪੈਕਟ ਆ ਜੀ, ਉਹ ਆਫਲਾਈਨ ਆ, ਪਰਸਨ ਟੂ ਪਰਸਨ ਡਾਇਰੈਕਟਲੀ ਕੰਟੈਕਟ ਦੇ ਵਿੱਚ ਆ ਕੇ।
ਹਾਂ ਜੀ ਹੂੰ
ਆਨਲਾਈਨ ਦਾ ਅਸੀਂ ਘੱਟ ਪ੍ਰੈਫਰੈਂਸ ਦਿੰਦੇ ਆ।
ਜੀ, ਗੱਲ ਨਹੀਂ ਬਣਦੀ।
ਠੀਕ ਹੈ ਜੀ। ਹਾਂਜੀ ਹਾਂਜੀ। ਸੋ ਸਿੱਧਾ ਸਾਹਮਣੇ ਸਾਹਮਣੇ ਤੁਸੀਂ ਜਦੋਂ ਕੰਟੈਕਟ ਚਾਹੁੰਦੇ ਹੋ ਇਸ ਚੀਜ਼ ਦੇ, ਤਾਂ ਇਹਦੇ ਬੈਨੀਫਿਟਸ ਬਹੁਤ ਜ਼ਿਆਦਾ ਨੇ।
ਹੂੰ
ਹਾਂਜੀ।
ਤੇ ਇਹਨਾਂ ਦੇ ਕੀ ਰੇਟ ਰਹਿੰਦੇ ਨੇ ਜਿਵੇਂ ਇੱਦਾਂ?
ਇਹਦੇ ਰੇਟ ਸਰ ਦੇਖੋ ਤੁਸੀਂ, ਸਾਡੇ ਕੋਲ ਜਿਹੜੇ ਸਾਈਜ਼ ਨੇ, ਵੱਖਰੇ ਵੱਖਰੇ ਸਾਈਜ਼ ਨੇ, ਤੇ ਸਾਈਜ਼ ਦੇ ਅਕੋਰਡਿੰਗ ਇਹਦੇ ਰੇਟ ਹੁੰਦੇ ਆ ਜੀ।
ਹੂੰ
ਇਹਦੇ ਰੇਟ ਸਰ ਦੇਖੋ, ਜਿਸ ਤਰ੍ਹਾਂ ਆਹ ਬਾਉਲ ਆ ਜੀ, ਇਹਦਾ ਤੁਹਾਨੂੰ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ, ਪੈਂਤੀ ਸੌ ਰੁਪਏ ਇਸ ਤਰ੍ਹਾਂ।
ਦੱਸ ਹੀ ਦੋ, ਕੋਈ ਨਾ ਪਤਾ ਲੱਗੂ। ਹੂੰ ਜੀ ਜੀ
ਫਿਰ ਉਸ ਤਰ੍ਹਾਂ ਆਹ ਜਿਹੜਾ ਬਾਉਲ ਆ, ਇਹਦਾ ਸਾਈਜ਼ ਆ, ਇਹਦੀ ਮੋਟਾਈ ਤੇ ਡਿਪੈਂਡ ਕਰਦਾ ਕਿ ਕਿੰਨਾ ਇਹਦੇ ਵਿੱਚ ਮਟੀਰੀਅਲ ਯੂਜ਼ ਹੋਇਆ, ਕੀ ਫਰੀਕੁਐਂਸੀ ਆ।
ਹੂੰ
ਸੋ ਇਹ ਪੰਜ ਹਜ਼ਾਰ ਤੋਂ ਲੈ ਕੇ ਸੱਤ ਅੱਠ ਹਜ਼ਾਰ ਤੱਕ ਇਹਦਾ ਪ੍ਰਾਈਸ।
ਇਹਨੂੰ ਆਪਾਂ ਸਿਰਫ ਇਸੇ ਲਈ ਵਰਤ ਸਕਦੇ ਹਾਂ ਜਾਂ ਇਹਦੇ 'ਚ ਕੋਈ ਪਾਣੀ ਧਾਣੀ ਵੀ ਰੱਖ ਸਕਦੇ ਹਾਂ? ਇਹਨੂੰ ਖਾਣੇ ਲਈ ਵੀ ਯੂਜ਼ ਕਰ ਸਕਦੇ ਹਾਂ?
ਇਹਨੂੰ ਸਰ, ਇਹਨੂੰ ਪਾਣੀ ਜਦੋਂ ਤੁਸੀਂ ਰੱਖ ਕੇ ਇਹਨੂੰ ਵਜਾਓਗੇ ਤੁਸੀਂ, ਤਾਂ ਪਾਣੀ ਤੁਹਾਡਾ ਰੀਚਾਰਜ ਹੋ ਜਾਊਗਾ ਇਹਦੇ ਵਿੱਚ।
ਜੀ। ਅੱਛਾ, ਉਹਨੂੰ ਪੀ ਵੀ ਸਕਦੇ ਹਾਂ?
ਪੀ ਸਕਦੇ ਆ ਉਹਨੂੰ, ਪੀ ਸਕਦੇ ਆ ਉਹਨੂੰ, ਬਿਲਕੁਲ ਪੀ ਸਕਦੇ ਆ।
ਅੱਛਾ, ਹਾਂ ਜੀ ਜੀ।
ਹਾਂਜੀ ਹਾਂਜੀ, ਬਿਲਕੁਲ ਪੀ ਸਕਦੇ।
ਇਹ ਪਈ ਆ ਇੱਕ।
ਹਾਂਜੀ।
ਹੂੰ
ਸੋ ਇਸ ਤਰ੍ਹਾਂ ਦੀ ਇਹ
ਇਹ ਮੈਗਨੇਟ ਹੈ ਜੀ?
ਨਹੀਂ, ਇਹ ਕੈਂਡਲਸ ਨੇ ਜੀ, ਇਹ ਇਹ ਕੈਂਡਲਸ ਨੇ।
ਅੱਛਾ ਅੱਛਾ,
ਹਾਂਜੀ ਹਾਂਜੀ।
ਗੁੱਡ।
ਸੋ ਵੱਖਰੇ ਵੱਖਰੇ ਟੂਲਸ।